ਸਫ਼ਰ ਜ਼ਿੰਦਗੀ ਵਿੱਚ ਅੱਜ ਡਾਕਟਰ ਮਨਮੋਹਨ ਸਿੰਘ ਦੇ ਜ਼ਿੰਦਗੀ ਦੇ ਸਫ਼ਰ ਬਾਰੇ ਤੁਹਾਨੂੰ ਜਾਣਕਾਰੀ ਦੇ ਰਿਹਾ ਹਾਂ। ਛੱਬੀ ਸਤੰਬਰ ਉੱਨੀ ਸੌ ਬੱਤੀ ਨੂੰ ਡਾਕਟਰ ਮਨਮੋਹਨ ਸਿੰਘ ਦਾ ਜਨਮ ਹੋਇਆ ਸੀ। ਉੱਨੀ ਸੌ ਚੁਰੰਜਾ ਵਿੱਚ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਤੋਂ ਐਮ ਏ ਇਕਨੋਮਿਕਸ ਕੀਤੀ ਸੀ। ਉੱਨੀ ਸੌ ਸਤਵੰਜਾ ਵਿੱਚ ਕੈਂਬਰਿਜ ਯੂਨੀਵਰਸਿਟੀ ਗ੍ਰੇਟ ਬ੍ਰਿਟੇਨ ਤੋਂ ਉਹਨਾਂ ਨੇ ਇਕਨੋਮਿਕਸ ਟ੍ਰੀਪੋਸ ਤਿੰਨ ਸਾਲਾ ਕੋਰਸ ਕੀਤਾ ਸੀ। ਉੱਨੀ ਸੌ ਬਾਹਠ ਵਿੱਚ ਆਕਸਫੋਰਡ ਯੂਨੀਵਰਸਿਟੀ ਤੋਂ ਇਕਨੋਮਿਕਸ ਡੀ ਫਿਲ ਕੀਤੀ ਸੀ। ਉੱਨੀ ਸੌ ਇਕਹੱਤਰ ਵਿੱਚ ਆਰਥਿਕ ਸਲਾਹਕਾਰ ਦੇ ਰੂਪ ਵਿੱਚ ਉਹ ਭਾਰਤ ਸਰਕਾਰ ਵਿੱਚ ਸ਼ਾਮਲ ਹੋਏ ਸੀ। ਉੱਨੀ ਸੌ ਬਹੱਤਰ ਵਿੱਚ ਵਿੱਤ ਮੰਤਰਾਲੇ ਵਿੱਚ ਆਰਥਿਕ ਸਲਾਹਕਾਰ ਦੇ ਰੂਪ ਵਿੱਚ ਸ਼ਾਮਲ ਹੋਏ ਸੀ। ਉੱਨੀ ਸੌ ਅੱਸੀ ਤੋਂ ਬਿਆਸੀ ਤੱਕ ਯੋਜਨਾ ਆਯੋਗ ਦੇ ਮੈਂਬਰ ਰਹੇ ਸੀ। ਉੱਨੀ ਸੌ ਬਿਆਸੀ ਤੋਂ ਪਚਾਸੀ ਤੱਕ ਉਹ ਭਾਰਤੀ ਰਿਜ਼ਰਵ ਬੈਂਕ ਦੇ ਗਵਰਨਰ ਰਹੇ ਸੀ। ਉੱਨੀ ਸੌ ਪਚਾਸੀ ਤੋਂ ਸਤਾਸੀ ਤੱਕ ਯੋਜਨਾ ਆਯੋਗ ਦੇ ਉਪਾਧਿਅਕਸ਼ ਰਹੇ ਸੀ। ਉੱਨੀ ਸੌ ਸਤਾਸੀ ਤੋਂ ਨੱਬੇ ਤੱਕ ਜਨੇਵਾ ਵਿੱਚ ਦੱਖਣ ਆਯੋਗ ਦੇ ਮਹਾਸਚਿਵ ਬਣੇ ਸੀ। ਉੱਨੀ ਸੌ ਨੱਬੇ ਵਿੱਚ ਆਰਥਿਕ ਮਾਮਲਿਆਂ ਦੇ ਪ੍ਰਧਾਨ ਮੰਤਰੀ ਦੇ ਉਹ ਸਲਾਹਕਾਰ ਬਣੇ ਸੀ ਤੇ ਉੱਨੀ ਸੌ ਇਕਾਨਵੇਂ ਵਿੱਚ ਅਸਮ ਤੋਂ ਰਾਜ ਸਭਾ ਦੇ ਮੈਂਬਰ ਚੁਣੇ ਗਏ, ਜੋ ਲਗਾਤਾਰ ਪੰਜ ਵਾਰ ਰਹੇ, ਉੱਨੀ ਸੌ ਪਚਾਨਵੇਂ, ਦੋ ਹਜ਼ਾਰ ਇੱਕ, ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਤੇਰਾਂ ਤੱਕ। ਉੱਨੀ ਸੌ ਇਕਾਨਵੇਂ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਉਹ ਪੀ ਵੀ ਨਰਸਿਮਹਾ ਰਾਓ ਦੀ ਸਰਕਾਰ ਦੇ ਵਿੱਚ ਦੇਸ਼ ਦੇ ਵਿੱਤ ਮੰਤਰੀ ਬਣੇ। ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਉਹ ਭਾਰਤ ਦੇ ਪ੍ਰਧਾਨ ਮੰਤਰੀ ਲਗਾਤਾਰ ਦਸ ਸਾਲ ਰਹੇ ਤੇ ਛੱਬੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਹ ਸਾਰਿਆਂ ਨੂੰ ਸਦਾ ਲਈ ਛੱਡ ਕੇ ਚਲੇ ਗਏ।